ਸ਼ੰਭੂ ਬਾਰਡਰ ਤੋਂ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ, ਖਾਸ ਕਰਕੇ ਕਿਸਾਨ ਮਜ਼ਦੂਰ ਮੋਰਚੇ ਦੀ। Sarwan Singh Pandher ਕਿਸਾਨ ਆਗੂ ਨੇ ਇੱਕ ਚਿੱਠੀ ਲਿਖੀ ਹੈ ਬਕਾਇਦਾ। ਕਿਸ ਨੂੰ ਲਿਖੀ ਹੈ? ਇਸ ਤੋਂ ਪਹਿਲਾਂ ਇੱਕ ਚਿੱਠੀ ਦਾ ਜ਼ਿਕਰ ਹੋਇਆ ਜਿਹੜੀ ਕਿ ਕਿਸਾਨ ਆਗੂ jagjit singh dallewal ਨੇ ਲਿਖੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਬਲੱਡ ਦੇ ਨਾਲ ਉੱਥੇ ਅੰਗੂਠਾ ਵੀ ਲਾਇਆ, ਇੱਕ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਕਿ ਇਸ ਮੋਰਚੇ ਦੀਆਂ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਕਿੰਨੀਆਂ ਜ਼ਰੂਰੀ ਨੇ। ਇਹ ਵੀ ਕਿਹਾ ਗਿਆ ਕਿ ਮੇਰੀ ਜਾਨ ਦਾ ਜਿਹੜਾ ਫਿਕਰ ਕਰਦੇ ਨੇ ਉਹਨਾਂ ਲਈ ਬਹੁਤ ਧੰਨਵਾਦ, ਕਿਉਂਕਿ ਸੁਪਰੀਮ ਕੋਰਟ ਦੀ ਟਿੱਪਣੀ ਆਈ ਸੀ ਕਿ ਡੱਲੇਵਾਲ ਦੀ ਜ਼ਿੰਦਗੀ ਬਹੁਤ ਜ਼ਰੂਰੀ ਹੈ ਸੰਘਰਸ਼ ਨਾਲੋਂ ਵੀ। ਉਹ ਕਹਿੰਦੇ ਕਿ ਠੀਕ ਹੈ ਜ਼ਿੰਦਗੀ ਜ਼ਰੂਰੀ ਹੈ, ਪਰ ਉਹਨਾਂ ਜ਼ਿੰਦਗੀਆਂ ਦਾ ਵੀ ਫਿਕਰ ਕਰੋ ਜਿਹੜੇ ਖੁਦਕੁਸ਼ੀਆਂ ਕਿਸਾਨ ਕਰਦੇ ਨੇ ਦੇਸ਼ ਭਰ ਦੇ ਵਿੱਚ। ਤੇ ਹੁਣ ਇੱਕ ਚਿੱਠੀ ਹੋਰ ਦਾ ਜ਼ਿਕਰ ਕਰ ਰਹੇ ਹਾਂ। ਇਹ ਚਿੱਠੀ ਕਿਸ ਨੂੰ ਲਿਖੀ ਗਈ ਹੈ? ਸਰਕਾਰ ਨੂੰ ਨਹੀਂ, ਬਲਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੂਹ ਜਥੇਬੰਦੀਆਂ ਨੂੰ। ਪਹਿਲਾਂ ਇੱਕ ਪਾੜਾ ਪੈ ਚੁੱਕਾ ਸੀ SKM non political, ਜਿਸ ਦੇ ਆਗੂ jagjit singh dallewal ਨੇ ਇਸ ਮੋਰਚੇ ਦੇ ਦੌਰਾਨ, ਇਸ ਸੰਘਰਸ਼ ਦੇ ਦੌਰਾਨ, ਕਿਸਾਨੀ ਅੰਦੋਲਨ ਦੇ ਦੂਜੇ ਪੜਾਅ ਦੇ ਦੌਰਾਨ ਕਈ ਦਫਾ ਕੋਸ਼ਿਸ਼ਾਂ ਹੋਈਆਂ ਦਿੱਲੀ ਜਾਣ ਦੀਆਂ, ਗੱਲ ਨਹੀਂ ਬਣੀ। ਮੀਟਿੰਗਾਂ ਵੀ ਚੰਡੀਗੜ੍ਹ ਹੋਈਆਂ, ਸਹਿਮਤੀ ਨਹੀਂ ਬਣੀ। ਪਰ ਹੁਣ ਜਦੋਂ 6 ਦਸੰਬਰ ਨੂੰ, 8 ਦਸੰਬਰ ਨੂੰ ਤੇ ਬੀਤੇ ਦਿਨ 14 ਦਸੰਬਰ ਨੂੰ ਜਦੋਂ ਜਾਣ ਦੀ ਕੋਸ਼ਿਸ਼ ਹੋਈ ਤਾਂ ਤਿੰਨਾਂ ਜਥਿਆਂ ਦੇ ਉੱਤੇ ਵਾਰ ਹੋਏ ਨੇ ਪ੍ਰਸ਼ਾਸਨ ਵੱਲੋਂ, ਹੰਝੂ ਗੈਸ ਦੇ ਗੋਲੇ ਵੀ ਸਿੱਟੇ ਗਏ, ਜਿਹੜੇ ਨੇ ਕਿਸਾਨ 1.5 ਦਰਜਨ ਤੋਂ ਵੱਧ ਫਿਰ ਕੱਲ ਜ਼ਖਮੀ ਹੋਏ, ਇਸ ਤੋਂ ਪਹਿਲਾਂ ਵੀ ਜ਼ਖਮੀ ਹੋਏ, ਕਈਆਂ ਦੇ ਅੱਖਾਂ ਤੇ ਸੱਟਾਂ ਲੱਗੀਆਂ ਨੇ, ਕਿਸੇ ਦੇ ਲੱਤਾਂ ਬਾਹਾਂ ਤੇ ਸੱਟਾਂ ਲੱਗੀਆਂ ਨੇ, ਸਿਰ ਤੇ ਸੱਟਾਂ ਲੱਗੀਆਂ ਨੇ। ਤੇ ਉਧਰ ਮਰਨ ਵਰਤ ਜਾਰੀ ਹੈ, 20ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਹੈ। ਕਿਸਾਨ ਆਗੂ ਨੇ ਕਿਹਾ, jagjit singh dallewal ਨੇ, ਕਿ ਉਹ ਪਿੱਛੇ ਨਹੀਂ ਹਟਣਗੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਉਧਰੋਂ ਹਰਿਆਣਾ ਸਰਕਾਰ ਜਿੱਦ ਤੇ ਅੜੀ ਹੈ ਔਰ ਪੰਜਾਬ ਸਰਕਾਰ ਤੋਂ ਵੀ ਕੋਈ ਤਸੱਲੀ ਬਖਸ਼ ਗੱਲ ਜਾਂ ਫਿਰ ਅਮਲੀ ਰੂਪ ਦੇ ਵਿੱਚ ਗੱਲਬਾਤ ਸਾਹਮਣੇ ਨਹੀਂ ਆਈ, ਐਕਸ਼ਨ ਹੁਣ ਤੱਕ ਲਏ ਗਏ। ਹੁਣ ਜਿਹੜੀ ਚਿੱਠੀ ਲਿਖੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੂਹ ਜਥੇਬੰਦੀਆਂ ਨੂੰ, ਕਿਉਂਕਿ ਰਕੇਸ਼ ਟਿਕੈਤ ਆਗੂ ਵੀ ਆਉਂਦੇ ਨੇ, ਉਹ ਵੀ ਬਿਆਨ ਦੇ ਕੇ ਇੱਥੇ ਜਾਂਦੇ ਨੇ, ਸਾਰਿਆਂ ਦੇ ਇਕੱਠੇ ਹੋਏ ਬਿਨਾਂ ਉਹ ਗੱਲ ਨਹੀਂ ਬਣਨੀ। ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਕਹਿ ਚੁੱਕੇ ਨੇ ਕਿ ਉਹ ਇਸ ਤਰ੍ਹਾਂ ਸ਼ਾਮਲ ਨਹੀਂ ਹੋਣਗੇ, ਪਹਿਲਾਂ ਕੋਈ ਰਣਨੀਤੀ ਤਿਆਰ ਹੁੰਦੀ ਹੈ, ਉਹ ਆਪਣੀ ਇੱਕ ਜਿਹੜੀ ਹੈ ਰੂਪਰੇਖਾ ਤਿਆਰ ਕਰੀ ਬੈਠੇ ਨੇ। ਬਾਕੀ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹਨਾਂ ਦੇ ਵਿੱਚੋਂ ਕੁਝ ਆਗੂ ਤਾਂ ਮਿਲਣ ਜਾਂਦੇ ਨੇ ਮੋਰਚੇ ਦੇ ਉੱਤੇ jagjit singh dallewal ਨੂੰ, ਪਰ ਸਿੱਧੇ ਤੌਰ ਦੇ ਉੱਤੇ ਸ਼ਮੂਲੀਅਤ ਨਹੀਂ ਕਰਦੇ। ਪਰ ਹੁਣ ਸੱਦਾ ਦੇ ਦਿੱਤਾ ਗਿਆ। ਪਹਿਲਾਂ ਇਹ ਕਿਹਾ ਜਾ ਰਿਹਾ ਸੀ SKM non political ਤੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ Sarwan Singh Pandher ਤੇ ਹੋਰਨਾਂ ਆਗੂਆਂ ਦੇ ਵੱਲੋਂ, ਜਿਸ ਵਿੱਚ ਸੁਰਜੀਤ ਸਿੰਘ ਫੂਲ ਵੀ ਸ਼ਾਮਲ ਨੇ, ਕਿਸਾਨ ਆਗੂ ਮਨਜੀਤ ਸਿੰਘ ਰਾਏ, ਇਹਨਾਂ ਸਾਰਿਆਂ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਸੀ ਕਿ ਕੋਈ ਵਿਆਹ ਨਹੀਂ ਰੱਖਿਆ, ਇਹਦੇ ਸੱਦਿਆਂ ਦੀ ਲੋੜ ਨਹੀਂ ਹੁੰਦੀ, ਸੰਘਰਸ਼ ਕਰਨ ਵਾਲੇ ਆਪ ਮੁਹਾਰੇ ਆਉਂਦੇ ਨੇ। ਪਰ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਕਿਹਾ ਕਿ ਇਸ ਤਰ੍ਹਾਂ ਕਾਹਲੀ ਦੇ ਵਿੱਚ ਜਾਂ ਢੰਗ ਤਰੀਕਾ ਲੜਨ ਦਾ ਸਾਡੇ ਲਈ ਠੀਕ ਨਹੀਂ ਹੈ, ਅਸੀਂ ਸਹਿਮਤ ਨਹੀਂ ਹੈ ਇਸ ਤਰ੍ਹਾਂ ਲੜਨਾ ਜਿਸ ਦੇ ਵਿੱਚ ਕਿਸਾਨਾਂ ਨੂੰ ਜ਼ਖਮੀ ਕਰਵਾਇਆ ਜਾਵੇ ਤੇ ਹੋਰ ਸਾਰੀਆਂ ਗੱਲਾਂ। ਜੇਕਰ ਮੰਗਾਂ ਮਨਵਾਉਣੀਆਂ ਨੇ ਤੇ ਉਸ ਦੇ ਲਈ ਇੱਕ ਰੂਪਰੇਖਾ ਬਕਾਇਦਾ ਤੌਰ ਤੇ ਤਿਆਰ ਹੋਣੀ ਹੈ। ਤਾਂ ਹੁਣ ਜਿਹੜਾ ਸੱਦਾ ਦਿੱਤਾ ਗਿਆ ਉਸ ਵਿੱਚ ਜ਼ਿਕਰ ਕੀ ਕੀਤਾ ਹੈ? ਜ਼ਿਕਰ ਇਹ ਕੀਤਾ ਗਿਆ ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਸਮੂਹ ਜਥੇਬੰਦੀਆਂ ਕਿਸਾਨ ਮਜ਼ਦੂਰ ਘੋਲ ਦੇ ਕਿਸਾਨ ਮਜ਼ਦੂਰ ਘੋਲ ਦੇ ਹਿੱਤ ਵਿੱਚ ਲਿਖਿਆ ਜਾਂਦਾ ਹੈ ਕਿ ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਲੀ ਅੰਦੋਲਨ 2 ਸ਼ੁਰੂ ਕਰਨ ਤੋਂ ਪਹਿਲਾਂ ਵੀ ਏਕਤਾ ਲਈ ਯਤਨ ਜਟਾਏ ਸਨ, ਭਾਵੇਂ ਕਈ ਕਾਰਨਾਂ ਕਰਕੇ ਕੀਤੇ ਯਤਨ ਸਫਲ ਨਹੀਂ ਹੋ ਸਕੇ, ਪਰ ਅਸੀਂ ਕਿਸਾਨ ਮਜ਼ਦੂਰ ਮੋਰਚੇ ਨੇ ਦੇਸ਼ ਵਿਆਪੀ ਕਿਸਾਨ ਮਜ਼ਦੂਰਾਂ ਦੇ ਕਿੱਤੇ ਨਾਲ ਸੰਬੰਧਿਤ 12 ਮੰਗਾਂ ਉੱਤੇ ਲੜੇ ਜਾ ਰਹੇ ਸੰਘਰਸ਼ ਦੀ ਚੜ੍ਹਦੀ ਕਲਾ ਲਈ ਸਮੁੱਚੀ ਏਕਤਾ ਲਈ ਯਤਨ ਜਾਰੀ ਰੱਖਦਿਆਂ ਆਪ ਨੂੰ ਦੁਬਾਰਾ ਸੱਦਾ ਦਿੰਦੇ ਹਾਂ। ਸੱਦਾ ਪ੍ਰਵਾਨ ਹੋਵੇ ਤਾਂ ਮੀਟਿੰਗਾਂ ਦਾ ਸਿਲਸਿਲਾ ਅੱਗੇ ਚਲਾ ਸਕਦੇ ਹਾਂ। ਵੱਲੋਂ Sarwan Singh Pandher, ਕਿਸਾਨ ਮਜ਼ਦੂਰ ਮੋਰਚਾ। ਹਾਲਾਂਕਿ SKM ਨਾਨ ਪੋਲੀਟੀਕਲ ਵੱਲੋਂ ਇਹ ਸੱਦਾ ਨਹੀਂ ਹੈ, ਸਿਰਫ ਜਿਹੜਾ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸੱਦਾ ਹੈ, ਜਿਹੜਾ ਕਿ ਅਗਵਾਈ ਕਰ ਰਹੇ ਨੇ Sarwan Singh Pandher, ਉਹਨਾਂ ਵੱਲੋਂ ਇਹ ਚਿੱਠੀ ਲਿਖੀ ਗਈ ਹੈ। ਇਹ ਵੀ ਜ਼ਿਕਰ ਕੀਤਾ ਗਿਆ ਕਿ ਜਦੋਂ ਸ਼ੁਰੂ ਕਰਨਾ ਸੀ ਸੰਘਰਸ਼ ਉਦੋਂ ਵੀ ਗੱਲ ਆਖੀ ਗਈ, ਪਰ ਸਹਿਮਤੀ ਨਹੀਂ ਬਣੀ, ਪਰ ਦੁਬਾਰਾ ਸੱਦਾ ਦਿੱਤਾ ਜਾਂਦਾ ਹੈ। ਇਸ ਨੂੰ ਲੈ ਕੇ ਹੁਣ ਦੇਖਦੇ ਹਾਂ ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਉਹ ਸਮੂਹ ਜਥੇਬੰਦੀਆਂ ਦਾ ਰਿਐਕਸ਼ਨ ਕੀ ਆਉਂਦਾ ਹੈ, ਕੀ ਉਹ ਮੀਟਿੰਗ ਕਰਨਗੇ ਔਰ ਕਿੰਨੀ ਛੇਤੀ ਇਹ ਮੀਟਿੰਗ ਹੋ ਸਕਦੀ ਹੈ, ਕਿੱਥੇ ਹੋਵੇਗੀ। ਹੋ ਸਕਦਾ ਹੈ ਸੰਭਾਵਨਾ ਇਹ ਮੀਟਿੰਗ ਆ ਜਿਹੜੀ ਉਹ ਜੇਕਰ ਸਹਿਮਤੀ ਬਣਦੀ ਹੈ ਤਾਂ ਚੰਡੀਗੜ੍ਹ ਸਥਿਤ ਜਿਹੜਾ ਕਿਸਾਨ ਭਵਨ ਹੈ ਉੱਥੇ ਮੀਟਿੰਗ ਹੋ ਸਕਦੀ ਹੈ। ਉੱਥੇ ਦੇਖਦੇ ਹਾਂ ਕਿ ਸਹਿਮਤੀ ਬਣਦੀ ਹੈ ਕਿ ਨਹੀਂ ਬਣਦੀ, ਪਰ ਇੱਕ ਚਿੱਠੀ ਜ਼ਰੂਰ ਲਿਖ ਦਿੱਤੀ ਗਈ ਹੈ, ਸੱਦਾ ਦੇ ਦਿੱਤਾ ਗਿਆ ਹੈ ਕਿ ਆਓ ਰਲ ਕੇ ਸੰਘਰਸ਼ ਲੜੀਏ। ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਇਕਜੁੱਟਤਾ ਦਾ ਸੰਦੇਸ਼ ਕਦੋਂ ਸਾਹਮਣੇ ਆਉਂਦਾ ਹੈ ਔਰ ਕਿਹੜੀ ਰੂਪਰੇਖਾ ਤਿਆਰ ਕੀਤੀ ਜਾਂਦੀ ਹੈ, ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠ ਕੇ ਹੀ ਸੰਘਰਸ਼ ਅੱਗੇ ਵਿੱਢਿਆ ਜਾਏਗਾ ਜਾਂ ਦਿੱਲੀ ਜਾਣ ਲਈ ਤਰੀਕਾ ਹੋਰ ਲੱਭਿਆ ਜਾਣਾ ਹੈ। ਹਾਲਾਂਕਿ 18 ਦਸੰਬਰ ਨੂੰ ਰੇਲਾਂ ਦਾ ਚੱਕਾ ਜਾਮ ਕਰਨ ਦਾ ਵੀ ਸੱਦਾ ਦਿੱਤਾ ਹੋਇਆ, ਜਿਹੜੀ ਕਿ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲਾਂ ਦਾ ਚੱਕਾ ਜਾਮ ਰਹਿਣਾ ਹੈ ਔਰ 16 ਦਸੰਬਰ ਨੂੰ ਟਰੈਕਟਰ ਮਾਰਚ ਦੇਸ਼ ਭਰ ਦੇ ਵਿੱਚ ਕੱਢੇ ਜਾਣ ਦਾ ਵੀ ਸੁਨੇਹਾ ਦਿੱਤਾ ਗਿਆ। ਦੇਖਦੇ ਹਾਂ ਉਸ ਨੂੰ ਹੁੰਗਾਰਾ ਕਿੰਨਾ ਮਿਲਦਾ। ਪਰ ਸਭ ਤੋਂ ਅਹਿਮ ਗੱਲ ਕਿ ਸਮੂਹ ਕਿਸਾਨ ਜਥੇਬੰਦੀਆਂ ਕੀ ਇੱਕ ਪਲੇਟਫਾਰਮ ਦੇ ਉੱਤੇ ਇਕੱਠੀਆਂ ਹੋ ਪਾਉਂਦੀਆਂ ਨੇ ਇਸ ਕਿਸਾਨੀ ਅੰਦੋਲਨ ਦੇ ਦੌਰਾਨ ਜਾਂ ਫਿਰ ਸਹਿਮਤੀ ਨਹੀਂ ਬਣੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਕੀ ਸਮਝਦੇ ਹੋ, ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ? ਆਪਣੇ ਆਪਣੇ ਸੁਝਾਅ ਸਮੂਹ ਕਿਸਾਨ ਜਥੇਬੰਦੀਆਂ ਦੇ ਲਈ ਕਮੈਂਟ ਬਾਕਸ ਦੇ ਜ਼ਰੀਏ ਰੱਖ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।